ਥਾਂ ਤੋਂ ਅਸੀਂ ਮਾਰ ਬਹੁਤ ਖਾਂਦੇ ਹਾਂ ਜੀ, ਉਹ ਉਹਨਾਂ ਨਸ਼ਿਆਂ ਵਾਲੇ ਮਾਮਲੇ ਦੇ ਵਿੱਚ। ਪਰ ਕਿਤੇ ਨਾ ਕਿਤੇ ਜਦੋਂ ਨੌਜਵਾਨਾਂ ਨੂੰ ਕੋਈ ਚੰਗਾ ਰੁਜ਼ਗਾਰ ਵੀ ਮਿਲਣਾ ਹੁੰਦਾ, ਕੋਈ ਸਾਹਮਣੇ ਉਹਨਾਂ ਦੇ ਕੋਈ ਰੌਸ਼ਨੀ ਦੀ ਕਿਰਨ ਵੀ ਹੁੰਦੀ, ਉੱਥੇ ਹੀ ਮਾਰ ਖਾ ਜਾਂਦੇ ਆ। ਕਹਿੰਦੇ ਵੀ ਟ੍ਰੇਨੀ ਪੁਲਿਸ ਵਾਲੇ ਸੀਗੇ ਤੇ ਉਹਨਾਂ ਦਾ ਡੋਪ ਟੈਸਟ ਵੀ ਪੋਜ਼ੀਟਿਵ ਆ ਗਿਆ। ਟ੍ਰੇਨਿੰਗ ਮਿਲਣੀ ਸੀਗੀ ਤੇ ਉੱਥੋਂ ਬਾਹਰ ਕੱਢ ਕੇ ਮਾਰਿਆ ਅਗਲੇ ਨੇ, ਉੱਥੇ ਫਿਰ ਮਾਰਨਾ ਹੀ ਸੀਗਾ। ਇਹ ਕੀ ਕਾਰਨ ਹੈ ਜੀ, ਇਸ ਤਰ੍ਹਾਂ ਕਿਉਂ ਐਡਾ ਰਿਸਕ ਲੈਂਦੇ ਹਾਂ ਅਸੀਂ ਮੌਕੇ 'ਤੇ ਆ ਕੇ ਵੀ?
ਨਹੀਂ ਦੇਖੋ, ਇਹ ਤੇ ਹੁਣ ਪਹਿਲਾਂ ਤੇ ਭਰਤੀ ਦੀ ਪ੍ਰਕਿਰਿਆ ਤੇ ਸਵਾਲ ਹੈ ਕਿ ਕੀ ਉਸ ਵੇਲੇ ਜਿਹੜੇ ਟ੍ਰੇਨੀ ਆ ਇਹਨਾਂ ਦਾ ਡੋਪ ਟੈਸਟ ਨਹੀਂ ਕਰਵਾਇਆ ਗਿਆ,
ਹੂੰ ਜੀ,
ਜਾਂ ਫਿਰ ਉਦੋਂ ਡੋਪ ਟੈਸਟ ਫਰਜ਼ੀ ਹੋ ਗਿਆ ਤੇ ਜਾਂ ਉਦੋਂ ਕੀਤਾ ਨਾ ਗਿਆ,
ਜੀ। ਉਹ ਦੋਨੋਂ 'ਚ ਇੱਕ ਗੱਲ ਉਦੋਂ ਹੋਈ ਆ ਤਾਂ
ਤਾਂ ਉਦੋਂ ਹੀ ਹੋ ਜਾਣਾ ਚਾਹੀਦਾ ਫਿਰ ਤੇ ਹੋਣਾ ਵੀ ਫਿਰ ਪਾਰਦਰਸ਼ੀ ਢੰਗ ਨਾਲ ਜਾਂ ਪੱਕੇ ਤੌਰ ਤੇ ਹੋਣਾ ਚਾਹੀਦਾ।
ਹੂੰ
ਤੇ ਜੇ ਉੱਥੋਂ ਸਹੀ ਕਰਕੇ ਆਏ ਆ, ਫਿਰ ਕੀ ਟ੍ਰੇਨਿੰਗ ਸੈਂਟਰ ਦੇ ਵਿੱਚ ਲੱਗ ਗਏ?
ਇਹ ਵੀ ਸਵਾਲ ਹੈ।
ਮੱਥਾ ਤੇ ਠਣਕਦਾ ਹੈ ਨਾ ਸਾਹਿਬ।
ਹੂੰ
ਕਿਉਂ? ਕਿਉਂਕਿ ਅਸੀਂ ਅੱਗੇ ਖੇਡ ਦੇਖੀ ਆ। ਫਿਲੌਰ ਦੇ ਵਿੱਚ ਜਿਹੜਾ ਪੁਲਿਸ ਅਕੈਡਮੀ ਦਾ ਮਸਲਾ ਹੈ, ਤੁਹਾਨੂੰ ਨਹੀਂ ਯਾਦ ਹੋਣਾ, ਤੁਸੀਂ ਉਦੋਂ ਨਹੀਂ ਸੀ ਇੱਥੇ ਸਰ।
ਜੀ।
ਉੱਥੇ ਅੰਦਰ ਨੈਕਸਸ ਕੰਮ ਕਰਦਾ ਸੀਗਾ, ਟ੍ਰੇਨੀਆਂ ਨੂੰ ਨਸ਼ਾ ਸਪਲਾਈ ਕੀਤਾ ਜਾਂਦਾ ਸੀਗਾ ਔਰ ਇੱਕ ਹੌਲਦਾਰ ਕੋਮਾ 'ਚ ਚਲ ਗਿਆ ਸੀਗਾ, ਲੁਧਿਆਣੇ ਦਾਖਲ ਰਿਹਾ, ਪਤਾ ਨਹੀਂ ਉਹਦਾ ਕੀ ਬਣਿਆ।
ਹੂੰ ਹੂੰ
ਤੇ ਉੱਥੇ ਮੁਲਾਜ਼ਮਾਂ ਤੋਂ ਮਤਲਬ ਕਿ ਤਨਖਾਹਾਂ ਤੇ ਲੋਨ ਕਰਵਾ ਦਿੱਤਾ ਜਾਂਦਾ ਸੀ ਸਰ।
ਕਿਆ
ਸੋ ਇਸ ਕਰਕੇ ਸਾਡਾ ਮੱਥਾ ਠਣਕਦਾ ਜੀ ਕਿ ਇਸ ਗੱਲ ਦਾ ਜਵਾਬ ਤੇ ਪ੍ਰਸ਼ਾਸਨ ਨੂੰ ਦੇਣਾ ਪਊਗਾ ਨਾ ਕਿ ਕੀ ਭਰਤੀ ਤੋਂ ਪਹਿਲਾਂ ਡੋਪ ਟੈਸਟ ਹੋਇਆ?
ਜੀ
ਜੇ ਉਹਨਾਂ ਨੇ ਡੋਪ ਟੈਸਟ ਜਿਹੜਾ ਆਪਦਾ ਪਾਸ ਕੀਤਾ ਹੈ ਤਾਂ ਫਿਰ ਉਹ ਅੰਦਰ ਕਿਵੇਂ ਲੱਗ ਗਿਆ?
ਜੀ,
ਅੰਦਰ ਫਿਰ ਨਸ਼ਾ ਕਿਵੇਂ ਲੰਘਦਾ ਸੀ?
ਤੇ ਬਹੁਤ ਵੱਡੇ ਸਵਾਲ ਬਣ ਔਰ ਬਹੁਤ ਵੱਡਾ ਸੱਚ ਵੀ ਇਹਦੇ 'ਚ ਬਹੁਤ ਸਾਹਮਣੇ ਆ ਸਕਦਾ।
ਬਹੁਤ ਵੱਡੇ ਸਵਾਲ ਨੇ ਸਰ ਇਹ। ਅਸੀਂ ਇਕੱਲਾ ਉਹਨਾਂ ਨੂੰ ਨਹੀਂ ਕਹਿ ਸਕਦੇ, ਉਹ ਤਾਂ ਚਲੋ ਠੀਕ ਆ, ਬੱਚੇ ਕਹਿ ਲਓ, ਸਾਡੇ ਤੇ ਬੱਚੇ ਵਰਗੇ ਹੀ ਆ ਨਾ, 20 ਸਾਲ ਦੇ ਹੋਣਗੇ, 22 ਸਾਲ ਦੇ ਹੋਣਗੇ, ਉਹ ਤਾਂ ਹੁਣ ਆਪਦੀ ਭੁਗਤਣਗੇ, ਪਛਤਾਵਾ ਰਹੂਗਾ ਸਾਰੀ ਜ਼ਿੰਦਗੀ ਜੇ ਦੁਬਾਰਾ ਉਹਨਾਂ ਨੂੰ ਜੌਬ ਨਾ ਮਿਲੀ, ਜੇ ਤੇ ਇਲਾਜ ਲੂਜ ਕਰਵਾ ਕੇ ਉਹਨਾਂ ਨੂੰ ਫਿਰ ਮੌਕਾ ਦੇ ਦਿੱਤਾ ਗਿਆ ਤਾਂ ਤੇ ਠੀਕ ਆ।
ਹੂੰ ਜੀ ਜੀ ਬਿਲਕੁਲ। ਹੂੰ ਹੂੰ
ਮੈਨੂੰ ਨਹੀਂ ਪਤਾ ਨਿਯਮ ਕੀ ਕਹਿੰਦੇ ਨੇ, ਪਰ ਇਹ ਸਵਾਲ ਬਹੁਤ ਵੱਡੇ ਨੇ ਤੇ ਬੁਨਿਆਦੀ ਨੇ ਸਾਹਿਬ ਕਿ ਬਈ ਇਹਨਾਂ ਚੀਜ਼ਾਂ ਤੇ ਕਲੈਰਿਟੀ ਹੋਣੀ ਚਾਹੀਦੀ ਆ, ਸਪਸ਼ਟਤਾ ਹੋਣੀ ਚਾਹੀਦੀ ਆ ਕਿ ਤੁਹਾਡੀ ਪ੍ਰਕਿਰਿਆ ਕੀ ਹੈ ਜੀ।
ਜੀ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ ਦੂਜੀ ਗੱਲ ਇਹ ਆ ਕਿ ਭਾਈ ਤੁਹਾਡੀਆਂ ਜਿਹੜੀਆਂ ਪੁਲਿਸ ਅਕੈਡਮੀਆਂ ਨੇ ਜਾਂ ਟ੍ਰੇਨਿੰਗ ਸੈਂਟਰ ਨੇ, ਉੱਥੇ ਸਭ ਅੱਛਾ ਹੈ?
ਹੂੰ
ਸਭ ਅੱਛਾ ਹੈ?
ਇਹ ਸਵਾਲ ਦੇ ਜਵਾਬ ਤੇ ਖੈਰ ਕਈ ਲੋਕਾਂ ਨੂੰ ਪਤਾ ਵੀ ਹੁੰਦੇ ਆ। ਆਪਾਂ ਦੇਖਦੇ ਹੀ ਆ ਕਿ ਕਿੰਨਾ ਕੁਛ ਕਿੱਥੋਂ ਨਿਕਲਦਾ। ਪਿਛਲੇ ਦਿਨੀ ਆਪਾਂ ਚੀਜ਼ਾਂ ਵੇਖੀਆਂ ਨੇ ਥਾਣਿਆਂ ਦੇ ਵਿੱਚੋਂ, ਸਟੇਸ਼ਨਾਂ ਦੇ ਵਿੱਚੋਂ ਕੀ ਕੁਛ ਨਿਕਲ ਆਉਂਦਾ।
ਜੀ।